ਦੇਖੋ ਜੀ, ਕਿੰਨੇ ਜਿਹੜੇ ਟਰਾਂਸਫਾਰਮ ਆ, ਕੁਝ ਤਾਂ ਸੜੇ ਆ, ਕੁਝ ਜਿਹੜੇ ਚੋਰ ਚੋਰੀ ਕਰਦੇ ਆ ਜੀ, ਤਾਂਬੇ ਦੀਆਂ ਤਾਰਾਂ ਕੱਢ ਕੇ ਤੇ ਵੇਚ ਦਿੰਦੇ ਆ ਜੀ। ਕੱਲ ਸਭਰਾ ਦੇ ਵਿੱਚੋਂ ਸੱਤ ਬੰਦੇ ਜਿਹੜੇ ਫੜੇ ਆ ਜੀ ਮੁਲਾਜ਼ਮਾਂ ਨੇ, ਜਿਹੜੇ ਟਰਾਂਸਫਾਰਮਾਂ ਚੋਂ ਤਾਰਾਂ ਕੱਢ ਕੇ ਵੇਚਦੇ ਸੀ ਚੌਂਕੀ ਸਭਰਾ ਵਾਲਿਆਂ ਨੇ। ਤਾਂ ਬਾਈ ਜੀ ਠੋਕ ਕੇ ਕੀਤੇ ਆ ਪਰਚੇ ਦਰਜ ਉਹਨਾਂ ਦੇ, ਬੰਦੇ ਦੇ ਪੁੱਤ ਬਣ ਜੋ। ਆ ਜਿਹੜੇ ਸਾਰੇ ਲੰਡੇ ਕੀਤੇ ਟਰਾਂਸਫਾਰਮ ਸਾਰੇ ਲੰਡੇ ਕਰਤੇ ਆ ਚੋਰਾਂ ਨੇ ਤਾਰਾਂ ਕੱਢ ਕੱਢ ਕੇ। ਤੇ ਬਾਕੀ ਇੱਕ ਗੱਲ ਹੋਰ ਆ ਜੀ, ਇੰਨਾ ਟਰਾਂਸਫਾਰਮ ਇਕੱਠਾ ਹੋਇਆ ਵੀ ਇਹਨਾਂ ਨੂੰ ਚੁੱਕਿਆ ਵੀ ਜਾਣਾ ਚਾਹੀਦਾ, ਚੁੱਕ ਕੇ ਇਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਇਆ ਜਾਵੇ, ਜਿਵੇਂ ਪਟਿਆਲਾ ਹੋ ਗਿਆ, ਅੰਮ੍ਰਿਤਸਰ ਹੋ ਗਿਆ ਜਿਵੇਂ, ਹਨਾ। ਤੇ ਇੱਥੇ ਬਾਈ ਜੀ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ ਜੀ, ਜਿਹੜੀ ਟਰਾਂਸਫਾਰਮਰ ਲਾਉਣ ਦੀ, ਢੇਰਾਂ ਦੇ ਢੇਰ ਲੱਗੇ ਪਏ ਆ ਜੀ। ਤੇ।